ਇਹ ਆਪਣੇ ਪਿੰਡ ਦੇ ਗੁਰੂ ਘਰ ਦੀ ਉਸਾਰੀ ਵਾਸਤੇ ਨਾ ਭਰਤ ਪਾਈ ਜਾ ਰਹੀ ਹੈ। ਉਰੇ ਪਹਿਲਾਂ ਉਧਰ ਪੁਰਾਣਾ ਦੀ ਨੀਵਾਂ ਬੜਾ ਹੋ ਗਿਆ, ਉੱਚਾ ਚੱਕਿਆ ਗਿਆ, ਉੱਥੇ ਭਰਤ ਪੈ ਰਹੀ ਹੈ। ਪਹਿਲਾਂ ਟੋਬਾ ਹੁੰਦਾ ਸੀ ਉਰੇ। ਤੇ ਪਿੰਡ ਦਾ ਨਗਰ ਦਾ ਬਹੁਤ ਸਮਰਥਨ ਹੈ ਹਨਾ, ਯੋਗਦਾਨ ਆ ਪੂਰਾ ਜਿਹਾ ਜਿਹਾ ਹੋਇਆ ਸਾਰੇ ਆਪਦਾ ਮਤਲਬ ਉਹ ਹੋਇਆ ਕਰ ਰਹੇ ਨੇ। ਤੇ ਤਿੰਨ ਚਾਰ ਦਿਨ ਹੋ ਗਏ ਭਰਤ ਪੈਂਦੇ ਨੂੰ ਉਰੇ, ਤੇ ਕਾਫੀ ਟਰੈਕਟਰ ਲੱਗੇ ਨੇ ਦੂਰ, ਉਹ ਮਿੱਟੀ ਲਿਆਉਂਦੇ ਨੇ ਕਾਫੀ ਖੇਤਾਂ 'ਚੋਂ, ਕਾਫੀ ਦੂਰ ਹੈ। ਫਿਰ ਵੀ ਬਹੁਤ ਵਧੀਆ ਕੰਮ ਕੀਤਾ ਨਗਰ ਨੇ, ਬਹੁਤ ਵਧੀਆ ਸਾਥ ਦਿੱਤਾ ਹਨਾ। ਤੇ ਅੱਗੇ ਵਾ ਅੱਗੇ ਬਲੌਗ ਦੇ ਵਿੱਚ ਤੁਹਾਨੂੰ ਹੋਰ ਵੀ ਦਿਖਾਵਾਂਗੇ ਹਨਾ ਅੱਗੇ ਗਾਹਾਂ ਤੇ ਜਿੱਥੋਂ ਮਿੱਟੀ ਆਉਂਦੀ ਹੈ, ਕਾਫੀ ਦੂਰੋਂ ਆਉਂਦੀ ਹੈ ਇਹ। ਇਹ ਤਿੰਨ ਜੇਸੀਬੀਆਂ ਚੱਲਦੀਆਂ ਨੇ ਉਰੇ ਤੇ ਪੰਦਰਾਂ ਸੋਲਾਂ ਸਤਾਰਾਂ ਟਰੈਕਟਰ ਨੇ। ਤਿੰਨ ਚਾਰ ਦਿਨ ਹੋ ਗਏ। ਬਹੁਤ ਵੱਡਾ ਟਿੱਬਾ ਸੀ ਉਰੇ, ਸਾਰਾ ਚੱਕਤਾ ਤੇ ਥੋੜੀ ਰਹਿ ਗਿਆ, ਆਹੀ ਰਹਿ ਗਿਆ। ਮਤਲਬ ਕੱਲ ਦਾ ਦਿਨ ਹੋਰ ਲੱਗੂਗਾ। ਜਿਹੜੇ ਆਪਣੇ ਭਰਤ ਦੇ ਲਈ ਟਰੈਕਟਰ ਉਰੇ ਬਾਈ ਤੋਂ ਪਲੱਸ ਟਰੈਕਟਰ ਨੇ ਤੇ ਤਿੰਨ ਜੇਸੀਬੀਆਂ ਨੇ ਤੇ ਕੁਛ ਟਰੈਕਟਰ ਉੱਥੇ ਨੇ। ਤੇ ਇੱਕ ਦੋ ਦਿਨਾਂ ਦਾ ਕੰਮ ਹੋਰ ਰਹਿ ਗਿਆ ਭਰਤ ਦਾ। ਤੇ ਸੰਗਤ ਦਾ ਬਹੁਤ ਵੱਡਾ ਸਾਥ ਆ ਪਾਇਆ, ਬਹੁਤ ਵੱਡਾ ਸਹਿਯੋਗ ਤੇ ਬਹੁਤ ਵੱਡਾ ਉਪਰਾਲਾ ਹਨਾ। ਇੱਕ ਪਿੰਡ ਦਾ ਮੇਨ ਗੁਰੂ ਘਰ ਆ, ਵੱਡਾ ਗੁਰੂ ਘਰ। ਤੇ ਅੱਗੇ ਅੱਗੇ ਤੁਹਾਨੂੰ ਹੋਰ ਵੀ ਦੱਸਦੇ ਰਹਾਂਗੇ ਹਨਾ ਜਾਣਕਾਰੀ। ਤੇ ਫਿਲਹਾਲ ਉਰੋਂ ਮਿੱਟੀ ਜਾ ਰਹੀ ਹੈ ਪਿੰਡ ਨੂੰ, ਪਿੰਡ ਤੋਂ ਕਾਫੀ ਦੂਰ ਹੈਗਾ। ਉਰੇ ਟਿੱਬਾ ਦੀ ਪਿੰਡ ਦਾ ਬਹੁਤ ਵੱਡਾ। ਲਓ ਜੀ, ਅੱਜ ਅਗਲਾ ਦਿਨ ਹੈਗਾ ਹਨਾ ਮਿੱਟੀ ਦਾ ਸੇਵਾ ਦਾ, ਮਿੱਟੀ ਦੀ ਸੇਵਾ ਤੇ ਆਪਣੇ ਗੁਰੂ ਘਰ ਦੀ ਉਸਾਰੀ ਵਾਸਤੇ ਅੱਜ ਕਾ- ਤਿੰਨ ਚਾਰ ਦਿਨ ਹੋ ਗਏ ਭਰਤ ਨੂੰ, ਭਰਤ ਚੱਲ ਕੰਮ ਚੱਲਦੇ ਨੂੰ। ਉਰੇ ਕਾਫੀ ਵੱਡਾ ਟਿੱਬਾ ਸੀ ਉਰੇ, ਇਹ ਸਾਰੀ ਜਗ੍ਹਾ 'ਚ ਇੱਧਰ ਇੱਧਰ ਤੇ ਖਿੱਚ ਲਿਆ ਕੰਮ ਮਿੱਟੀ ਦਾ ਪੂਰਾ ਪੂਰਾ ਜ਼ੋਰਾਂ ਤੇ ਚੱਲਦਾ ਕੰਮ। ਕਾਫੀ ਟਰੈਕਟਰ ਨੇ ਅੱਜ ਵੀ, ਕਰੀਬ ਕੱਲ੍ਹ ਵਾਲੇ ਤਾਂ ਸਾਰੀ ਨੇ ਦੇ ਵਿੱਚ ਨਵੇਂ ਵੀ ਟਰੈਕਟਰ ਆਏ ਨੇ, ਵੀਹ ਤੋਂ ਪਲੱਸ ਅੱਜ ਫੇਰ ਨੇ ਟਰੈਕਟਰ। ਤੇ ਸੰਗਤਾਂ ਦਾ ਬਹੁਤ ਵੱ- ਵਧੀਆ ਸਾਥ ਹੈਗਾ। ਤੇ ਐਵੇਂ ਚੱਲਦਾ। ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਹੋਰ ਦਿਖਾਵਾਂ ਤੇ ਕਿਵੇਂ ਕਿਵੇਂ ਅੱਗੇ ਅੱਗੇ ਤੁਹਾਨੂੰ ਸਾਰਾ ਕੁਝ ਦੱਸਾਂਗੇ ਹਨਾ ਵੀ ਕਿਵੇਂ ਕਿੱਥੇ ਮਿੱਟੀ ਪੈ ਰਹੀ ਆ ਉੱਥੇ। ਤੇ ਕਾਫੀ ਵੱਡਾ ਟਿੱਬਾ ਦੀ ਇਹ ਪਿੰਡ ਦਾ। ਇੱਧਰ ਦੀ ਵੀ ਟਰੈਕਟਰ ਆਉਂਦੇ ਨੇ, ਦੂਜੀ ਸਾਈਡ ਦੋ ਰਸਤੇ ਨੇ, ਇੱਕ ਰਸਤੇ ਟਰੈਕਟਰ ਆਉਂਦੇ ਨੇ, ਇੱਕ ਜਾਂਦੇ ਨੇ। ਇੱਧਰੋਂ ਉੱਚਾ ਕਰਤਾ ਹੁਣ, ਇੱਧਰੋਂ ਉੱਚਾ ਕਰਦੇ ਜਾਂਦੇ ਨੇ, ਇੱਧਰ ਨੀਵਾਂ ਹੈ। ਇੱਧਰੋਂ ਸਾਹਮਣੇ ਨਿਸ਼ਾਨ ਸਾਹਿਬ, ਉੱਥੇ ਗੁਰੂ ਘਰ ਤੇ ਉੱਥੇ ਨੀਵਾਂ ਹੋ ਗਿਆ ਦੀ ਥਾਂ ਵੀ ਥੋੜਾ ਦੂਰ ਹੈ, ਥਾਂ ਖੁੱਲ੍ਹਾ ਗਾ ਤੇ ਉੱਚਾ ਹੋ ਜੂ ਤੇ ਵਧੀਆ ਬਣ ਜੂਗਾ ਖੁੱਲ੍ਹਾ ਹਨਾ। ਪੰਡਾਲ ਲੰਗਰ ਉਹ ਟੋਬਾ ਦੀ ਪਹਿਲਾਂ ਟੋਬਾ ਭਰ ਕੇ ਭਰਿਆ ਹੈਗਾ।
ਲੱਗਾ ਜੇਸੀਬੀ ਨਾਲ ਦਰਖਤ ਪੱਟਣੇ ਪੈਂਦਾ, ਉਹ ਤਾਂ ਹਿਸਾਬ 'ਚ ਨਹੀਂ ਆਉਂਦੇ ਸੀ ਇਹ। ਇਹ ਮਾਰੂ ਮਿੰਟ ਮਾਰ ਪੱਟਦਾ ਜੇਸੀਬੀ ਨੇ ਮਿੰਟਾਂ 'ਚ, ਉਹ ਤਾਂ ਸੈੱਟ ਹੀ ਨਹੀਂ ਹੋਣਾ ਸੀ ਇਹ। ਚੱਲ ਤਾਂ ਦਰਖਤ ਪੱਟਣ ਲੱਗ ਜਾਂਦਾ ਜੇਸੀਬੀ ਨਾਲ, ਕਈਆਂ ਨਾਲ ਤਾਂ ਲੋਟ ਨਹੀਂ ਆ ਰਹੀ ਸੀ ਇਹ। ਆ ਖਿੱਚ ਤੇ ਇੱਧਰ ਕਰਤਾ ਬੰਨਤਾ ਫਰਸੋਂ ਉੱਥੇ ਗਾਹਾਂ ਜਿੱਥੇ ਉੱਤੇ ਟਰੈਕਟਰ ਫਿਰਦੇ ਨੇ, ਇੰਨੀ ਉੱਚੀ ਪਾਉਣੀ ਆ ਭੱਤ। ਸ਼ਾਮ ਦਾ ਟਾਈਮ ਹੋ ਗਿਆ, ਬਹੁਤ ਜ਼ਿਆਦਾ ਭਰਤ ਪੈ ਗਈ ਪਹਿਲਾਂ ਨਾ, ਫਿਰ ਇੰਨੀ ਉੱਚੀ ਹੋ ਗਿਆ। ਤੇ ਕੱਲ੍ਹ ਦਾ ਇਹਨੂੰ ਹੋਰ ਲੱਗੂਗਾ। ਤੇ ਅੱਜ ਨਾਲ ਵਿੱਚ ਇੱਕ ਜੇਪੀ ਜੇਸੀਬੀ ਮਿਸ ਹੋ ਗਈ ਤੀ ਹਨਾ, ਆਈ ਨਹੀਂ ਹੈਗੀ, ਉਹਦੇ ਕਰਕੇ ਟਰੈਟ ਹੌਲੀ ਆਉਂਦੇ ਨੇ, ਬਹੁਤ ਟਾਈਮ ਬਾਅਦ ਆਉਂਦਾ ਟਰੈਟ, ਟਾਈਮ ਲੱਗ ਜਾਂਦਾ। ਟਰੈਟ ਵਾਲੇ ਨੇ, ਜੇਸੀਬੀ ਅੱਜ ਦੋ ਨੇ। ਪਹਿਲਾਂ ਕੁਝ ਟਾਈਮ ਉਰੇ ਵੀ ਕੰਮ ਕਰੀ ਗਏ, ਥੋੜੇ ਮੋਟੇ ਦਰਖਤ ਜਿਹੜੇ ਸੁੱਕੇ ਹੋਏ ਉਹ ਪੱਟੇ ਨੇ ਉਧਰ। ਤੇ ਸ਼ਾਮ ਸ਼ਾਮ ਦਾ ਟਾਈਮ ਹੋ ਗਿਆ ਬਹੁਤ। ਇੱਕ ਹੋਰ ਚੀਜ਼ ਹਨਾ, ਕਿਸੇ ਬਾਈ ਨੇ ਟਰੈਕਟਰ ਲਿਆਂਦੀ ਨਵਾਂ ਆਹ ਮਹਿੰਦਰਾ, ਹਜੇ ਹਾਰ ਵੀ ਨਹੀਂ ਲਿਆ, ਪਹਿਲੀ ਸੇਵਾ ਦੇ ਵਿੱਚ ਇਹ ਚੱਲਿਆਗਾ, ਹਜੇ ਟਰੈਕਟਰ ਦਾ ਹਾਰ ਤੱਕ ਨਹੀਂ ਲਿਆ, ਨਵਾਂ ਜਮਾ ਮਹਿੰਦਰਾ ਲਿਆਂਦਾ ਕਿਸੇ ਨੇ, ਉਹਦੀ ਸੇਵਾ 'ਚ ਚੱਲ ਰਿਹਾ ਇਹ ਉਸ ਦਿਨ ਦੀ। ਤੇ ਬਾਈ ਨੇ ਸੇਵਾ ਚਲਾਉਣ ਦਾ ਬਹੁਤ ਇੱਕ ਨਾ ਮੌਕਾ ਮਿਲਿਆ ਪਹਿਲੀਆਂ 'ਚ ਹੀ। ਸ਼ਾਮ ਹੋ ਗਿਆ ਹੁੰਦਾ ਦੇਖਣੋਂ ਹਟਿਆ, ਹਜੇ ਵੀ ਕੰਮ ਚੱਲ ਰਿਹਾ ਮਿੱਟੀ ਦਾ। ਤੇ ਇੱਧਰ ਵੀ ਚੱਲ ਰਹੇ ਨੇ, ਹਨੇਰਾ ਹੋ ਗਿਆ ਕਾਫੀ।